ਕੋਲੰਬੀਆ ਨੇ ਆਪ੍ਰੇਸ਼ਨ ਸਿੰਦੂਰ ਦੌਰਾਨ ਭਾਰਤੀ ਹਮਲਿਆਂ ਤੋਂ ਬਾਅਦ ਪਾਕਿਸਤਾਨ ਵਿੱਚ ਹੋਏ ਜਾਨੀ ਨੁਕਸਾਨਾਂ ਤੇ ਦੁੱਖ ਪ੍ਰਗਟਾਉਣ ਵਾਲਾ ਆਪਣਾ ਬਿਆਨ ਅਧਿਕਾਰਤ ਤੌਰ ਤੇ ਵਾਪਸ ਲੈ ਲਿਆ ਏ। ਇਹ ਬਿਆਨ ਕਾਂਗਰਸ ਦੇ ਸੰਸਦ ਮੈਂਬਰ ਸ਼ਸ਼ੀ ਥਰੂਰ ਦੀ ਅਗਵਾਈ ਵਿੱਚ ਇੱਕ ਸਰਬ ਪਾਰਟੀ ਵਫਦ ਦੀ ਕੋਲੰਬੀਆ ਵਿੱਚ ਕੋਲੰਬੀਆ ਦੇ ਵਿਦੇਸ਼ ਮਾਮਲਿਆਂ ਦੇ ਉਪ ਮੰਤਰੀ ਰੋਸਾ ਯਾਲਾਂਡਾ ਵਿਲਾਵੀਸੀਓ ਨਾਲ ਮੁਲਾਕਾਤ ਤੋਂ ਬਾਅਦ ਆਇਆ ਏ। ਅੱਤਵਾਦ ਨੂੰ ਖਤਮ ਕਰਨ ਲਈ ਭਾਰਤ ਦੇ ਅਟੁੱਟ ਸਮਰਪਣ ਦੇ ਪ੍ਰਦਰਸ਼ਨ ਵਜੋਂ ਸੱਤ ਸਰਬ ਪਾਰਟੀ ਸੰਸਦੀ ਵਫਦ ਆਪਣੇ ਵਿਦੇਸ਼ ਦੌਰਿਆਂ ਦੌਰਾਨ ਉੱਚ ਪੱਧਰੀ ਗੱਲਬਾਤ ਵਿੱਚ ਲਗਾਤਾਰ ਸ਼ਾਮਲ ਨੇ। ਕੋਲੰਬੀਆ ਦੇ ਮੰਤਰੀਆਂ ਅਤੇ ਸੀਨੀਅਰ ਅਧਿਕਾਰੀਆਂ ਨੂੰ ਜਾਣਕਾਰੀ ਦਿੰਦੇ ਹੋਏ ਕਾਂਗਰਸ ਦੇ ਸੰਸਦ ਮੈਂਬਰ ਸ਼ਸ਼ੀ ਥਰੂਰ ਦੀ ਅਗਵਾਈ ਵਾਲੇ ਸਰਬ ਪਾਰਟੀ ਵਫਦ ਨੇ ਹਾਲੀਆ ਘਟਨਾਵਾਂ ਬਾਰੇ ਭਾਰਤ ਦਾ ਨਜ਼ਰੀਆ ਦੱਸਿਆ ਤੇ ਕੋਲੰਬੀਆ ਦੇ ਬਿਆਨ ਤੇ ਨਿਰਾਸ਼ਾ ਜ਼ਾਹਰ ਕੀਤੀ। ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕਰਦਿਆਂ ਥਰੂਰ ਨੇ ਕਿਹਾ ਕਿ ਕੋਲੰਬੀਆ ਦੇ ਮੰਤਰੀਆਂ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਹੈ ਕਿ ਬਿਆਨ ਵਾਪਸ ਲੈ ਲਿਆ ਗਿਆ ਹੈ ਅਤੇ ਭਾਰਤ ਦੇ ਸਟੈਂਡ ਨੂੰ ਹੁਣ ਸਹੀ ਢੰਗ ਨਾਲ ਸਮਝ ਲਿਆ ਗਿਆ ਹੈ ਅਤੇ ਇਸ ਦਾ ਜ਼ੋਰਦਾਰ ਸਮਰਥਨ ਕੀਤਾ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਭਾਰਤ ਬ੍ਰਿਕਸ ਨਾਲ ਆਪਣੇ ਸੰਬੰਧਾਂ ਨੂੰ ਬਹੁਤ ਮਹੱਤਵ ਦਿੰਦਾ ਹੈ, ਜਿਸ ਦਾ ਭਾਰਤ ਇੱਕ ਸੰਸਥਾਪਕ ਮੈਂਬਰ ਹੈ।